ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਇਸ ਕੁੜਤੀ ਤੇ ਡਿਜ਼ਾਈਨ ਬਣਾਉਣਾਗਾ। ਸਾਰਿਆਂ ਚੋਂ ਪਹਿਲਾਂ ਤਾਂ ਜੀ ਆਪਾਂ ਗਲੇ ਤੇ ਡਿਜ਼ਾਈਨ ਬਣਾਵਾਂਗੇ। ਗਲਾ ਆਪਾਂ ਜਾਲੀ ਵਾਲੀ ਜਿਹੜੀ ਲੈਸ ਹੈ ਇਹ ਭਰ ਕੇ ਬਣਾਉਣਾਗਾ, ਤਾਂ ਕਿ ਵੀ ਜਿਹੜਾ ਦੇਖੋ ਪ੍ਰਿੰਟਡ ਸੂਟ ਹੈਗਾ, ਇਹਨੂੰ ਜੇ ਆਪਾਂ ਕੋਈ ਮਾੜਾ ਮੋਟਾ ਡਿਜ਼ਾਈਨਿੰਗ ਇਸ ਤੇ ਕਰਾਂਗੇ ਤਾਂ ਇਹ ਸੂਟ ਨੇ ਵੀ ਬਹੁਤ ਸੋਹਣਾ ਬਣ ਜਾਣਾਗਾ। ਇਸ ਲਈ ਆਪਾਂ ਜਿਹੜਾ ਗਲਾ ਗਾ, ਗਲੇ ਤੇ ਜਾਲੀ ਵਾਲੀ ਲੈਸ ਲਾਵਾਂਗੇ ਜੀ। ਇਹਦੇ ਘੇਰੇ ਤੇ ਵੀ ਡਿਜ਼ਾਈਨ ਬਣਾਉਣਾਗਾ ਆਪਾਂ ਨੇ। ਦੋ ਤਰ੍ਹਾਂ ਦੀ ਇਹ ਲੈਸ ਹੈਗੀ, ਇਹ ਦੋਨੋਂ ਲੈਸਾਂ ਨਾਲ ਇਸ ਸੂਟ ਤੇ ਡਿਜ਼ਾਈਨ ਬਣਾਉਣੇ ਨੇ। ਜਿਹੜੀ ਇਹ ਕੁੜਤੀ ਹੈ, ਇਹਦੀ ਕਟਿੰਗ ਜੀ ਮੈਂ ਕਰ ਲਈ ਹੈਗੀ। ਇਹਦੇ ਵਿੱਚ ਆਪਾਂ ਪਲੇਟਾਂ ਨਹੀਂ ਪਾਉਣੀਆਂ। ਇਹ ਕੁੜਤੀ ਜਿਹੜੀ ਜਿਵੇਂ ਅੱਜ ਕੱਲ੍ਹ ਪਾਕਿਸਤਾਨੀ ਕੁੜਤੀਆਂ ਪਾ ਰਹੇ ਨੇ ਖੁੱਲੀਆਂ ਜੀ, ਆਪਾਂ ਉਵੇਂ ਬਣਾਉਣੀ ਹੈਗੀ। ਜੇਕਰ ਤੁਹਾਨੂੰ ਪਾਕਿਸਤਾਨੀ ਕੁੜਤੀ ਦੀ ਕਟਿੰਗ ਦੀ ਵੀਡੀਓ ਦੇਖਣੀ ਹੈ ਤੁਸੀਂ, ਤਾਂ ਮੈਨੂੰ ਕਮੈਂਟ ਕਰ ਸਕਦੇ ਹੋ। ਦੇਖੋ ਜੀ, ਜਿਵੇਂ ਆਪਾਂ ਕੁੜਤੀ ਦੀ ਕਰੀਜ਼ ਬਣਾਈ ਸੀਗੀ, ਕਰੀਜ਼ਾਂ ਬਣਾ ਕੇ ਮੈਂ ਕੁੜਤੀ ਕੱਟਦੀ ਹੁੰਦੀ ਆ। ਹੁਣ ਆਪਾਂ ਇਹਦਾ ਇਹ ਫਾਲਤੂ ਵੇਸਟ ਕੱਪੜਾ ਗਾ, ਇਹਦੇ ਵਿੱਚੋਂ ਆਪਾਂ ਗਲੇ ਤੇ ਵਰਤਾਂਗੇ। ਜੇਕਰ ਤੁਸੀਂ ਕੋਈ ਪਲੇਨ ਵੀ ਹੋਰ ਕੰਟਰਾਸਟ ਕੱਪੜੇ ਦਾ ਵੀ ਡਿਜ਼ਾਈਨ ਬਣਾਉਣਾ ਚਾਹੁੰਦੇ ਹੋ, ਤਾਂ ਤੁਸੀਂ ਕੰਟਰਾਸਟ ਕਲਰ ਵੀ ਲੈ ਸਕਦੇ ਹੋ। ਜੇਕਰ ਤੁਹਾਡੀ ਪਲੇਨ ਬਾਟਮ ਹੈ ਤਾਂ ਤੁਸੀਂ ਉਸ ਹਿਸਾਬ ਨਾਲ ਲੈ ਸਕਦੇ ਹੋ। ਸਾਰਿਆਂ ਤੋਂ ਪਹਿਲਾਂ ਤਾਂ ਜੀ ਆਪਾਂ ਇਹ ਪੇਪਰ ਪੇਸਟਿੰਗ ਲਈ ਹੈਗੀ। ਇਹ ਲਗਭਗ ਆਪਾਂ 11 ਇੰਚ ਚੌੜੀ ਲਵਾਂਗੇ ਜੀ ਤੇ 10-11 ਇੰਚ ਲੰਬਾ, ਇੰਨਾ ਕੁ ਤੁਹਾਨੂੰ ਪੀਸ ਚਾਹੀਦਾ ਗਾ ਜਿਹੜਾ ਆਪਾਂ ਗਲਾ ਗਾ ਉਹਦੀ ਕਟਿੰਗ ਕਰਨ ਲਈ। ਆਪਾਂ ਇਹਦਾ ਬਣਾਵਾਂਗੇ ਜੀ V shape neck. V shape neck ਦਾ ਅੱਜ ਕੱਲ੍ਹ ਜੀ ਬਹੁਤ ਜ਼ਿਆਦਾ ਟਰੈਂਡ ਹੈਗਾ ਤੇ ਸੋਹਣਾ ਵੀ ਬਹੁਤ ਲੱਗਦਾ ਗਾ। ਬਸ ਜਦੋਂ ਵੀ ਤੁਸੀਂ ਵੀ ਸ਼ੇਪ ਜਿਹੜਾ ਗਲਾ ਗਾ ਉਹ ਬਣਾਓ, ਤਾਂ ਜਿਹੜਾ ਪਿਛਲਾ ਗਲਾ ਉਹ ਜ਼ਿਆਦਾ ਚੌੜਾ ਵੀ ਜ਼ਿਆਦਾ ਡੀਪ ਨਾ ਰੱਖਿਆ ਜਾਵੇ, ਵੀ ਉਹਦਾ ਨਾਰਮਲ 5 ਤੱਕ ਜਿਹੜੀ ਲੰਬਾਈ ਹੋਵੇ ਗਲੇ ਦੀ। ਜੇਕਰ ਤੁਸੀਂ ਜ਼ਿਆਦਾ ਚੌੜਾਈ 'ਚ ਗਲਾ ਰੱਖੋਗੇ ਤਾਂ ਤੁਸੀਂ 5 ਤੋਂ ਵੀ ਘੱਟ ਲੰਬਾ ਗਲਾ ਰੱਖਣਾ ਗਾ। ਇਹ ਆਪਾਂ ਦੇਖੋ ਜੀ 4 ਇੰਚ, 4.25 ਇੰਚ ਚੌੜਾ ਰੱਖਾਂਗੇ ਤੇ 8 ਇੰਚ ਆਪਾਂ ਇਹਨੂੰ ਲੰਬਾ ਰੱਖ ਰਹੇ ਹਾਂਗੇ, ਕਿਉਂਕਿ ਇਹਦੇ ਵਿੱਚ ਜਿਹੜੀਆਂ ਪੱਟੀਆਂ ਭਰ ਕੇ ਇਹਦੀ ਲੰਬਾਈ ਵੀ ਘੱਟ ਜਾਣੀ ਆ ਤੇ ਚੌੜਾਈ ਵੀ ਘੱਟ ਜਾਣੀ ਆ। ਜਿਹੜਾ ਆਪਾਂ ਇਹਦੇ ਵਿੱਚ ਸੈਂਟਰ 'ਚ ਕੱਪੜਾ ਰੱਖਣਾ ਗਾ, ਵੀ ਜਿਹੜਾ ਸੈਂਟਰ 'ਚ ਸਪੇਸ ਦੇਣੀ ਆ ਪੱਟੀਆਂ ਲਈ, ਡਿਜ਼ਾਈਨ ਬਣਾਉਣ ਲਈ, ਇਹ ਆਪਾਂ ਦੇਣੀ ਆ ਜੀ ਵੀ ਮਤਲਬ ਕਿ 1.5, 1.75 ਇੰਚ ਤੋਂ ਵੱਧ ਇਹ ਤੁਸੀਂ ਰੱਖਣਾ ਨਹੀਂ ਹੈਗਾ। 1.5 ਵੀ ਰੱਖ ਸਕਦੇ ਹੋ ਤੇ 1.75 ਵੀ ਰੱਖ ਸਕਦੇ ਹੋ। ਜੇਕਰ ਤੁਸੀਂ ਪੱਟੀ ਤੇ ਪੱਟੀ ਜ਼ਿਆਦਾ ਚੜ੍ਹਾ ਕੇ ਵੀ ਗਲਾ ਬਣਾਉਣਾ ਗਾ ਤਾਂ ਤੁਸੀਂ 1.5 ਇੰਚ ਰੱਖ ਸਕਦੇ ਹੋ। ਜੇ ਥੋੜ੍ਹਾ ਜਿਹਾ ਘੱਟ ਵੀ ਤੁਸੀਂ ਵੀ ਨੈਕ ਜਿਹੀ ਬਣਾਉਣਾ ਗਾ ਤਾਂ ਤੁਸੀਂ 2 ਇੰਚ ਰੱਖ ਸਕਦੇ ਹੋ।
ਇਹਨੂੰ ਆਪਾਂ ਸ਼ੇਪ ਦੇ ਲਾਂਗੇ ਜੀ। ਇਹ ਦੇਖੋ ਜੀ, ਇਹ ਤਾਂ ਹੋ ਗਈ ਆਪਣੇ ਗਲੇ ਦੀ ਜਿਹੜਾ ਸ਼ੇਪ ਆ ਗਈ। ਇੱਥੋਂ ਆਪਾਂ ਜਿੰਨਾ ਕੁ ਇਹਦੇ ਵਿੱਚ ਪੇਸਟਿੰਗ, ਜਿੰਨੀ ਕੁ ਚੌੜਾ ਆਪਾਂ ਗਲਾ ਪਾਉਣਾ ਗਾ, ਉਨਾ ਕੁ ਆਪਾਂ ਰੱਖ ਸਕਦੇ ਹਾਂ। ਇਹ ਲਗਭਗ ਤੁਹਾਡਾ 1.25 ਇੰਚ ਚਾਹੀਦਾ ਗਾ। 1.25 ਇੰਚ ਤੋਂ ਘੱਟ ਵੀ ਰੱਖ ਸਕਦੇ ਹੋ ਜੇਕਰ ਤੁਸੀਂ ਨਹੀਂ ਚੌੜੀ ਪੱਟੀ ਵਾਲਾ ਗਲਾ ਪਾਉਣਾ ਚਾਹੁੰਦੇ। ਇਹ ਮੈਂ 1.25 ਇੰਚ ਦੇ ਹਿਸਾਬ ਨਾਲ ਰੱਖਿਆ ਜੀ। ਅਤੇ ਇਸ ਹਿਸਾਬ ਨਾਲ ਤੁਸੀਂ ਗਲੇ ਦਾ ਜਿਹੜਾ ਪਹਿਲਾਂ ਡਰੋ ਕਰ ਲਿਓ, ਫਿਰ ਇਸ ਤੋਂ ਬਾਅਦ ਇਹਦੀ ਤੁਸੀਂ ਕਟਿੰਗ ਕਰ ਦਿਓ। ਤੁਸੀਂ ਇਹਨੂੰ ਬੁਕਰਮ 'ਤੇ ਵੀ ਕਟਿੰਗ ਕਰ ਸਕਦੇ ਹੋ, ਪਰ ਜਿਹੜਾ ਇਹ ਪੇਪਰ ਪੇਸਟਿੰਗ ਇਹਦੇ ਨਾਲ ਥੋੜ੍ਹੀ ਜਿਹੀ ਸੋਫਟ ਹੋ ਜਾਂਦੀ ਹੈ, ਬੁਕਰਮ ਨਾਲ ਜ਼ਿਆਦਾ ਹਾਰਡ ਹੋ ਜਾਂਦਾ ਜੀ। ਕਾਟਨ ਦੇ ਸੂਟ ਹੁੰਦੇ ਨੇ ਜਿਹੜੇ ਥੋੜ੍ਹੇ ਜਿਹੇ ਸੋਫਟ ਹੁੰਦੇ ਨੇ, ਇਸ ਲਈ ਇਹ ਠੀਕ ਨਹੀਂ ਰਹਿੰਦਾ। ਮੈਂ ਪੇਪਰ ਪੇਸਟਿੰਗ 'ਤੇ ਇਹ ਗਲਾ ਬਣਾ ਰਹੀ ਹੈਗੀ। ਹੁਣ ਆਪਾਂ ਇਸ ਗਲੇ ਦੀ ਪਹਿਲਾਂ ਕਟਿੰਗ ਕਰ ਲਾਂਗੇ ਜੀ। ਇਹਨੂੰ ਕਟਿੰਗ ਕਰਨ ਤੋਂ ਬਾਅਦ ਆਪਾਂ ਜਿਹੜਾ ਕੱਪੜੇ 'ਤੇ ਇਹਨੂੰ ਪੇਸਟ ਕਰ ਲਾਂਗੇ। ਮੈਂ ਤੁਹਾਨੂੰ ਸਾਰਾ ਕੁਝ ਵੀਡੀਓ ਦੇ ਵਿੱਚ ਇਹ ਦਿਖਾ ਰਹੀ ਹਾਂਗੀ ਵੀ ਕਿਵੇਂ ਆਪਾਂ ਗਲਾ ਕਟਿੰਗ ਕਰਿਆ ਤੇ ਕਿਵੇਂ ਪੇਸਟ ਕਰਿਆ ਗਾ। ਤੁਸੀਂ ਇਹ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਜੀ ਤੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਿਉਂਕਿ ਜਿਹੜੀ ਵੀਡੀਓ ਬਣਾਉਣ ਤੇ ਬਹੁਤ ਮਿਹਨਤ ਲੱਗਦੀ ਹੈਗੀ ਤੇ ਇਹਦੇ ਲਈ ਜੀ ਇੰਨੇ ਕੁ ਨਾਲ ਹੌਸਲਾ ਹੋ ਜਾਂਦਾ ਜਦੋਂ ਤੁਸੀਂ ਲਾਈਕ ਕਰਦੇ ਹੋ, ਤਾਂ ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਸ਼ੇਅਰ ਵੀ ਕਰ ਦਿਆ ਕਰੋ ਤਾਂ ਕਿ ਕਿਸੇ ਭੈਣ ਦੇ ਕੰਮ ਆ ਸਕੇ। ਇਹ ਜਿਹੜਾ ਫਾਲਤੂ ਆਪਣੇ ਕੋਲ ਕੱਪੜਾ ਬਚਿਆ ਸੀਗਾ, ਉਹਦੇ 'ਤੇ ਆਪਾਂ ਗਲਾ ਰੱਖ ਲਿਆ ਤੇ ਇਹਨੂੰ ਆਪਾਂ ਪੇਸਟ ਕਰ ਲਾਂਗੇ ਜੀ। ਇਹ ਤੁਸੀਂ ਹੁਣ ਇਹ ਨਾ ਸੋਚੋ ਵੀ ਇਹ ਜ਼ਿਆਦਾ ਚੌੜਾ ਹੋ ਗਿਆ, ਕਿਉਂਕਿ ਇਹਦੇ ਵਿੱਚ ਪੱਟੀਆਂ ਆ ਜਾਣੀਆਂ ਨੇ। ਜਦੋਂ ਆਪਾਂ ਪੱਟੀਆਂ ਭਰਾਂਗੇ, ਇਹਦੀ ਨੋਰਮਲ ਜਿੰਨੀ ਕੁ ਚੌੜਾਈ ਗਲੇ ਦੀ ਨੋਰਮਲ ਹੁੰਦੀ ਹੈ, ਉਨੀ ਕੁ ਇਹਨੇ ਰਹਿ ਜਾਣੀ ਹੈਗੀ। ਇਹ ਤੁਹਾਨੂੰ ਮੈਂ ਅੱਗੇ ਅੱਗੇ ਵੀਡੀਓ ਦੇ ਵਿੱਚ ਦੱਸੂੰਗੀ। ਇਹਨੂੰ ਆਪਾਂ ਪਹਿਲਾਂ ਗਰਮ ਕਰਕੇ ਪ੍ਰੈਸ ਉਹਦੇ ਨਾਲ ਪੇਸਟ ਕਰ ਲਾਂਗੇ। ਇਸ ਤੋਂ ਬਾਅਦ ਆਪਾਂ ਇਹਦੀ ਜਿਹੜੀ ਜਿੰਨਾ ਕੁ ਵੀ ਅੰਦਰ ਕੱਪੜਾ ਸਿਲਾਈ 'ਚ ਆਊਗਾ, ਉਹ ਰੱਖ ਕੇ ਤੇ ਬਾਹਰ ਫੋਲਡ ਕਰਨ ਲਈ ਰੱਖ ਕੇ ਇਹਨੂੰ ਤੁਸੀਂ ਕਟਿੰਗ ਕਰ ਲਿਓ। ਇਸ ਤਰੀਕੇ ਨਾਲ ਆਪਣਾ ਜਿਹੜਾ ਹੁਣ ਅੱਧਾ ਗਲਾ ਉਹ ਬਣ ਕੇ ਤਿਆਰ ਹੋ ਗਿਆ ਜੀ। ਅੱਧਾ ਗਲਾ ਜਿਹੜਾ ਬਣ ਕੇ ਤਿਆਰ ਹੋ ਗਿਆ। ਇਸ ਤੋਂ ਬਾਅਦ ਜੀ ਆਪਾਂ ਇਹਦੇ 'ਤੇ ਡਿਜ਼ਾਈਨਿੰਗ ਜਿਹੜੀ ਉਹ ਬਣਾਵਾਂਗੇ ਤੇ ਕੁੜਤੀ 'ਤੇ ਕਿਵੇਂ ਜੜਨਾ ਤੁਹਾਨੂੰ ਇਹ ਵੀ ਦੱਸੂ। ਜਮੀ ਸੌਖਾ ਤਰੀਕਾ ਜੀ ਇਹਨੂੰ ਜੜਨ ਦਾ। ਤੁਸੀਂ ਭਾਵੇਂ ਗੋਲ ਗਲਾ ਬਣਾ ਰਹੇ ਹੋ, ਭਾਵੇਂ ਚੌਰਸ, ਕਿਸੇ ਵੀ ਸ਼ੇਪ ਦਾ ਗਲਾ ਬਣਾ ਰਹੇ ਹੋ, ਤਾਂ ਇਹੀ ਟ੍ਰਿਕ ਹੈ ਜਿਹੜੀ ਜਿਹਦੇ ਨਾਲ ਤੁਸੀਂ ਜਮੀ ਸੌਖਾ ਗਲਾ ਜਿਹੜਾ ਜੜ ਸਕਦੇ ਹੋ। ਕਈ ਵਾਰੀ ਆਪਾਂ ਨੂੰ ਹੁੰਦਾ ਗਲਾ ਜੜਨ ਤੋਂ ਬਾਅਦ ਲੱਗੀ ਜਾਂਦਾ ਵੀ ਇੱਕ ਸਾਈਡ ਕੱਪੜਾ ਵੱਧ ਹੈ, ਇੱਕ ਸਾਈਡ ਘੱਟ ਹੈ। ਉਹਦੇ ਲਈ ਵੀ ਮੈਂ ਤੁਹਾਨੂੰ ਇਹ ਗਲੇ ਦੇ ਵਿੱਚ ਦੱਸ ਰਹੀ ਹਾਂ ਵੀ ਕੀ ਕਰਨਾ ਗਾ। ਸਾਰਿਆਂ ਤੋਂ ਪਹਿਲਾਂ ਤਾਂ ਜੀ ਇਹਨੂੰ ਆਪਾਂ ਚੰਗੀ ਤਰ੍ਹਾਂ ਇੱਕ ਵਾਰੀ ਹੋਰ ਪ੍ਰੈਸ ਕਰਕੇ ਪੇਸਟ ਕਰ ਲਾਂਗੇ। ਇਸ ਤੋਂ ਬਾਅਦ ਇਹਦਾ ਜਿਹੜਾ ਆਪਾਂ ਨੇ ਬਾਹਰਲੀ ਸਾਈਡ ਕੱਪੜਾ ਅੰਦਰ ਫੋਲਡ ਕਰਨਾ ਗਾ, ਉਹਨੂੰ ਤੁਸੀਂ ਫੈਵੀਕੋਲ ਨਾਲ ਵੀ ਇਹਨੂੰ ਪੇਸਟ ਕਰ ਲਿਓ। ਉਹਦੇ ਨਾਲ ਆਪਾਂ ਨੂੰ ਆਸਾਨੀ ਰਹੂਗੀ ਜੀ, ਵੀ ਗਲਾ ਜਦੋਂ ਆਪਾਂ ਤਰਪਾਈ ਕਰਦੇ ਹਾਂ ਉਦੋਂ ਵੀ ਆਸਾਨੀ ਰਹਿੰਦੀ ਹੈਗੀ ਅਤੇ ਊਂ ਵੀ ਆਪਣਾ ਕੱਪੜਾ ਜਿਹੜਾ ਵੀ ਐ ਵੇਸਟ ਜੇ ਧਾਗੇ ਜੇ ਨਹੀਂ ਨਿਕਲਦੇ ਹੈਗੇ। ਇਹਨੂੰ ਹੁਣ ਆਪਾਂ ਫੈਵੀਕੋਲ ਲਾ ਲਾਂਗੇ ਜੀ। ਤੁਸੀਂ ਰਿਵਰਸੀਬਲ ਟੇਪ ਵੀ ਲਾ ਸਕਦੇ ਹੋ ਜੇਕਰ ਤੁਹਾਡੇ ਕੋਲ ਹੈਗੀ ਹੈ, ਉਹਦੇ ਨਾਲ ਵੀ ਤੁਸੀਂ ਇਹ ਕੱਪੜਾ ਜਿਹੜਾ ਅੰਦਰ ਨੂੰ ਫੋਲਡ ਕਰ ਸਕਦੇ ਹੋ। ਆਪਾਂ ਪ੍ਰੈਸ ਨਾਲ ਜੀ ਇਹਨੂੰ ਚੰਗੀ ਤਰ੍ਹਾਂ ਜਿਹੜਾ ਫੋਲਡ ਕਰ ਦਾਂਗੇ, ਇਹਦੇ ਨਾਲ ਫਿਨਿਸ਼ਿੰਗ ਵਧੀਆ ਆਉਂਦੀ ਹੈਗੀ। ਅਤੇ ਆਪਣਾ ਜਿਹੜਾ ਅੱਧਾ ਗਲੇ ਦਾ ਡਿਜ਼ਾਈਨ ਹੈ ਉਹ ਬਣ ਕੇ ਤਾਂ ਤਿਆਰ ਹੋ ਗਿਆ, ਅਤੇ ਹੁਣ ਤੁਹਾਨੂੰ ਪੂਰੀ ਤਰ੍ਹਾਂ ਗਲਾ ਦਾ ਜਿਹੜਾ ਡਿਜ਼ਾਈਨ ਹੈ ਉਹ ਬਣਾਉਣਾ ਆਪਾਂ ਦੱਸ ਰਹੇ ਹਾਂ ਜੀ। ਅਤੇ ਜਿਹੜਾ ਇਹ ਗਲਾ ਗਾ ਇਹ ਬਹੁਤ ਜ਼ਿਆਦਾ ਟਰੈਂਡਿੰਗ ਦੇ ਵਿੱਚ ਹੈਗਾ, ਬਣਿਆ ਹੋਇਆ ਵੀ ਬਹੁਤ ਸੋਹਣਾ ਲੱਗਦਾ ਜੀ। ਇਹ ਬਿਨਾਂ ਲੈਸ ਤੋਂ ਵੀ ਸੋਹਣਾ ਲੱਗਦਾ। ਜੇਕਰ ਕੋਈ ਕੰਟਰਾਸਟ ਵੀ ਕੱਲੀਆਂ ਪੱਟੀਆਂ ਭਰ ਕੇ ਤੁਸੀਂ ਇਹਦੇ ਅੰਦਰ ਕੱਪੜਾ ਵੀ ਆਪਾਂ ਕਈ ਵਾਰੀ ਪਿੰਟੈਕਸ ਵਗੈਰਾ ਪਾ ਕੇ ਲਾਉਂਦੇ ਹਾਂ, ਉਹਦੀ ਵੀ ਆਪਾਂ ਡਿਜ਼ਾਈਨਿੰਗ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਾਕੀ ਇਹ ਹੈ ਜੀ, ਪ੍ਰੈਸ ਨਾਲ ਫਿਨਿਸ਼ਿੰਗ ਜ਼ਿਆਦਾ ਵਧੀਆ ਆਉਂਦੀ ਆ, ਆਪਾਂ ਊਂ ਵੀ ਸਿਲਾਈ ਨਾਲ ਵੀ ਫੋਲਡ ਕਰ ਸਕਦੇ ਹਾਂ, ਪਰ ਇਹ ਚਲੋ ਆਪਾਂ ਇਹ ਆ ਵੀ ਹੁਣ ਪ੍ਰੈਸ ਵਾਲੇ ਟੇਬਲ 'ਤੇ ਪ੍ਰੈਸ ਗਰਮ ਹੈ ਜੀ, ਆਪਾਂ ਇਹਦੇ ਨਾਲ ਇਹ ਫੋਲਡ ਕਰ ਲਿਆ। ਹੁਣ ਆਪਾਂ ਜਿਵੇਂ ਕੁੜਤੀ ਦੇ ਵਿੱਚ ਸੈਂਟਰ ਕਰੀਜ਼ ਪਾਉਂਦੇ ਹਾਂ, ਉਸੇ ਤਰੀਕੇ ਨਾਲ ਜੀ ਆਪਾਂ ਨੇ ਗਲੇ ਦੇ ਵਿੱਚ ਵੀ ਸੈਂਟਰ ਕਰਕੇ ਇਹਦੀ ਕਰੀਜ਼ ਹੈ ਜਿਹੜੀ ਉਹ ਬਣਾ ਲਈ। ਅਤੇ ਇਹ ਕਰੀਜ਼ ਨਹੀਂ ਆਪਣਾ ਗਲਾ ਬਿਲਕੁਲ ਸਹੀ ਜੜਨਾ, ਨਾ ਇੱਧਰ ਜ਼ਿਆਦਾ ਹੋਣਾਗਾ ਨਾ ਉੱਧਰ, ਬਿਲਕੁਲ ਸੈਂਟਰ 'ਚ ਆਪਾਂ ਇਸ ਕਰੀਜ਼ ਨੂੰ ਜਿਵੇਂ ਕੁੜਤੀ ਦੀ ਕਰੀਜ਼ ਹੈ ਉਸੇ ਤਰੀਕੇ ਨਾਲ ਗਲੇ ਨੂੰ ਜਿਹੜਾ ਜੜ ਲੈਣਾਗਾ। ਬਾਕੀ ਤੁਸੀਂ ਖੁਦ ਦੇਖ ਸਕਦੇ ਹੋ ਜੀ, ਜਿਹੜੀ ਇਹ ਫਿਨਿਸ਼ਿੰਗ ਹੈ ਇਹ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਗਲਾ ਆਪਣਾ ਜਿਹੜਾ ਜੜਿਆ ਗਿਆ। ਹੁਣ ਆਪਾਂ ਕੁੜਤੀ ਦਾ ਜਿਹੜਾ ਵੀ ਫਰੰਟ ਪੱਲਾ ਗਾ ਉਹ ਲੈ ਲਾਂਗੇ। ਦੇਖੋ, ਕੁੜਤੀ ਦੀ ਕਰੀਜ਼ ਵੀ ਤੁਹਾਨੂੰ ਸਾਫ਼-ਸਾਫ਼ ਜਿਹੜੀ ਦਿਖਾਈ ਦੇ ਰਹੀ ਹੈਗੀ। ਇਸੇ ਤਰੀਕੇ ਨਾਲ ਆਪਣੀ ਇਹ ਕਰੀਜ਼ ਹੋ ਗਈ। ਹੁਣ ਇਹ ਦੋਨੋਂ ਕਰੀਜ਼ਾਂ ਨੂੰ ਆਪਾਂ ਮਿਲਾ ਕੇ ਜਿਹੜਾ ਗਲਾ ਇਹ ਜੜ ਲੈਣਾਗਾ। ਇਹਦੇ ਦੋ ਤਿੰਨ ਤਰੀਕੇ ਨੇ ਜੀ। ਇੱਕ ਤਾਂ ਤੁਸੀਂ ਇੱਥੇ ਫੈਵੀਕੋਲ ਲਾ ਲਓ ਕਰੀਜ਼ ਸੈਂਟਰ 'ਚ, ਪ੍ਰੈਸ ਫੇਰ ਲਓ, ਗਲਾ ਇੱਧਰ ਉੱਧਰ ਨਹੀਂ ਹਿੱਲੂਗਾ। ਅਤੇ ਦੂਸਰਾ ਸੂਈ ਨਾਲ ਕੱਚੇ ਪਾ ਲਓ। ਤੀਸਰਾ ਇਹਦੇ ਵਿੱਚ ਤੁਸੀਂ ਦੋ ਤਿੰਨ ਜਗ੍ਹਾ 'ਤੇ ਜਿਹੜੀਆਂ ਸੂਈਆਂ ਨੇ, ਪਿੰਨ ਨੇ ਜਿਹੜੇ, ਉਹ ਅਟੈਚ ਕਰਕੇ ਉਹਦੇ ਨਾਲ ਵੀ ਆਪਣਾ ਗਲਾ ਇੱਥੇ ਜੁਆਇੰਟ ਹੋ ਜਾਊਗਾ। ਅਤੇ ਤੀਸਰਾ ਮੈਂ ਜਿਹੜਾ ਸਾਰਿਆਂ 'ਚੋਂ ਸੌਖਾ ਤਰੀਕਾ ਜੀ, ਮੈਂ ਇਹਦੇ ਸੈਂਟਰ 'ਚ ਕੱਟ ਪਾਉਂਦੀ ਹੁੰਦੀ ਹਾਂ। ਤੁਸੀਂ ਅੱਗੇ ਵੀਡੀਓ 'ਚ ਦੇਖ ਸਕਦੇ ਹੋ, ਮੈਂ ਅੱਗੇ ਇਹਦੇ ਵਿੱਚ ਸੈਂਟਰ 'ਚ ਗਲੇ 'ਚ ਵੀ ਕੱਟ ਪਾਇਆ ਗਾ ਅਤੇ ਇਹਦੀ ਜਿਹੜਾ ਕੁੜਤੀ ਹੈ ਇਹਦੀ ਵੀ ਕਰੀਜ਼ 'ਚ ਕੱਟ ਪਾਇਆ ਗਾ। ਇਸ ਤਰੀਕੇ ਨਾਲ ਜੀ ਆਪਾਂ ਗਲੇ 'ਚ ਕੱਟ ਪਾ ਲਾਂਗੇ, ਇਸੇ ਤਰੀਕੇ ਨਾਲ ਆਪਾਂ ਕੁੜਤੀ ਦੀ ਕਰੀਜ਼ 'ਤੇ ਕੱਟ ਪਾ ਲਾਂਗੇ। ਇਹਦੇ ਨਾਲ ਫਿਰ ਆਪਾਂ ਬਿਲਕੁਲ ਕੱਪੜਾ ਸੇਮ ਰੱਖ ਕੇ ਗਲਾ ਜੜ ਦਾਂਗੇ ਤਾਂ ਆਪਣਾ ਕੱਪੜਾ ਜਿਹੜਾ ਇੱਧਰ ਉੱਧਰ ਨਹੀਂ ਹਿੱਲੂਗਾ।
ਇਹ ਤਰੀਕਾ ਜਿਹੜਾ ਸਾਰਿਆਂ 'ਚੋਂ ਸੌਖਾ ਜੀ। ਤੁਸੀਂ ਭਾਵੇਂ ਗੋਲ ਗਲਾ ਬਣਾ ਰਹੇ ਹੋ, ਭਾਵੇਂ ਚੌਰਸ ਬਣਾ ਰਹੇ ਹੋ, ਭਾਵੇਂ ਵੀ ਸ਼ੇਪ ਬਣਾ ਰਹੇ ਹੋ, ਜਿਹੜਾ ਮਰਜ਼ੀ ਗਲਾ ਬਣਾ ਰਹੇ ਹੋ, ਤੁਸੀਂ ਇਹ ਤਰੀਕਾ ਜ਼ਰੂਰ ਵਰਤ ਕੇ ਦੇਖਿਓ। ਇਹਦੇ ਨਾਲ ਆਪਣਾ ਗਲਾ ਵੱਧ ਘੱਟ ਕੱਪੜਾ ਨਹੀਂ ਰਹੂਗਾ, ਵੀ ਇੱਕ ਸਾਈਡ ਜਿਵੇਂ ਟੇਢਾ ਨਹੀਂ ਜੜਿਆ ਜਾਂਦਾ। ਹੁਣ ਆਪਾਂ ਸਾਰੇ ਜਿਹੜਾ ਇਹ ਆਪਣਾ ਪੇਸਟਿੰਗ ਕੀਤੀ ਹੋਈ ਆ, ਪੇਸਟਿੰਗ ਦੇ ਕੋਲ ਕੋਲ ਆਪਾਂ ਸਿਲਾਈ ਲਾ ਦਾਂਗੇ, ਤਾਂ ਇਹਦੇ ਨਾਲ ਆਪਣਾ ਗਲਾ ਜਿਹੜਾ ਜੜਿਆ ਜਾਊਗਾ। ਇਸ ਤਰੀਕੇ ਨਾਲ ਜੀ ਤੁਸੀਂ ਇਹ ਸਿਲਾਈ ਲਾਉਣੀ ਹੈਗੀ। ਸਿਲਾਈ ਲਾ ਕੇ ਤੁਸੀਂ ਅੱਧਾ ਅੱਧਾ ਇੰਚ ਦਾ ਮਾਰਜਨ ਛੱਡ ਕੇ ਬਾਕੀ ਅੰਦਰਲੀ ਸਾਈਡ ਤੋਂ ਕੱਪੜਾ ਜਿਹੜਾ ਇਹ ਕਟਿੰਗ ਕਰ ਦੇਣਾਗਾ। ਪੇਸਟਿੰਗ ਦੇ ਉੱਪਰ ਆਪਣੀ ਮਸ਼ੀਨ ਹੈ ਜਿਹੜੀ ਉਹ ਨਹੀਂ ਚੜ੍ਹਨੀ ਚਾਹੀਦੀ ਜੀ, ਤਾਂ ਫਿਰ ਉੱਥੋਂ ਜਦੋਂ ਆਪਾਂ ਫੋਲਡ ਕਰਦੇ ਹਾਂ ਉਹ ਸਫਾਈ ਨਾਲ ਫੋਲਡ ਨਹੀਂ ਹੁੰਦਾ, ਗਲੇ ਦੀ ਵੀ ਜਿਹੜੀ ਸ਼ੇਪ ਹੈ ਉਹ ਵਧੀਆ ਨਹੀਂ ਬਣਦੀ, ਨਾਲੇ ਜਿਹੜਾ ਇੱਥੋਂ ਹਾਰਡ ਜਿਹਾ ਹੋ ਜਾਂਦੀ ਹੈ ਸਿਲਾਈ। ਹੁਣ ਆਪਾਂ ਅੱਧਾ ਅੱਧਾ ਇੰਚ ਕੱਪੜਾ ਰੱਖ ਕੇ ਇਹਨੂੰ ਸਾਰੇ ਨੂੰ ਕਟਿੰਗ ਕਰ ਦਾਂਗੇ ਜੀ, ਅਤੇ ਕਿਤੇ ਕਿਤੇ ਆਪਾਂ ਜਿਹੜੇ ਕੋਨੇ ਨੇ ਉੱਥੇ ਕੱਟ ਮਾਰ ਲਾਂਗੇ ਵੀ ਤਾਂ ਕਿ ਕਿਤੇ ਵੀ ਕੱਪੜੇ 'ਚ ਜਿਹੜਾ ਝੋਲ ਜਿਹਾ ਉਹ ਨਾ ਪਵੇ। ਇਸ ਤਰੀਕੇ ਨਾਲ ਤੁਸੀਂ ਕੱਟ ਲਾ ਲੈਣੇ ਨੇ ਇਹਦੇ ਵਿੱਚ। ਇਸ ਤੋਂ ਬਾਅਦ ਆਪਾਂ ਇਹਨੂੰ ਗਲੇ ਨੂੰ ਅੰਦਰਲੀ ਸਾਈਡ ਪਲਟ ਦਾਂਗੇ ਜੀ। ਇਹ ਆਪਣਾ ਜਿਹੜਾ ਅੱਧਾ ਗਲਾ ਇਹ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਪੱਟੀਆਂ ਬਣਾਵਾਂਗੇ। ਇਸ ਤੋਂ ਬਾਅਦ ਵੀ ਜਿਹੜੀਆਂ ਦੀਆਂ ਪੱਟੀਆਂ ਨੇ ਉਹ ਬਣਾਉਣੀਆਂ ਨੇ। ਪੱਟੀਆਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀਗਾ, ਜੇਕਰ ਨਾਲ ਦੇ ਕੱਪੜੇ ਦੀਆਂ ਬਣਾਉਣੀਆਂ ਨੇ ਤਾਂ ਤੁਸੀਂ ਨਾਲ ਦੇ ਕੱਪੜੇ ਦੀਆਂ ਬਣਾ ਸਕਦੇ ਹੋ। ਜੇਕਰ ਵੀ ਤੁਹਾਡੀ ਬਾਟਮ ਹੈ ਜਿਹੜੀ ਅਲੱਗ ਕਲਰ ਦੀ ਹੈਗੀ, ਕੋਈ ਕੰਟਰਾਸਟ ਹੈ ਜਾਂ ਪਲੇਨ ਹੈ, ਤਾਂ ਤੁਸੀਂ ਉਹਦੀਆਂ ਵੀ ਬਣਾ ਸਕਦੇ ਹੋ। ਇਹ ਗਲਾ ਤੁਸੀਂ ਦੇਖ ਸਕਦੇ ਹੋ ਜੀ। ਹੁਣ ਆਪਾਂ ਗਲੇ 'ਤੇ ਫੈਵੀਕੋਲ ਲਾ ਲਾਂਗੇ ਤਾਂ ਕਿ ਆਪਣਾ ਜਿਹੜਾ ਗਲਾ ਗਾ ਇਹ ਕੁੜਤੀ ਦੇ ਕੱਪੜੇ ਨਾਲ ਚੰਗੀ ਤਰ੍ਹਾਂ ਅਟੈਚ ਹੋ ਜੇ, ਅਤੇ ਇਹਦੇ ਨਾਲ ਆਪਾਂ ਨੂੰ ਹੁਣ ਜਦੋਂ ਡਿਜ਼ਾਇਨ ਬਣਾਵਾਂਗੇ, ਪੱਟੀਆਂ ਲਾਵਾਂਗੇ, ਆਪਾਂ ਨੂੰ ਕੋਈ ਵੀ ਦਿੱਕਤ ਨਹੀਂ ਆਉਣੀ ਵੀ ਆਪਣਾ ਕੱਪੜੇ 'ਚ ਝੋਲ ਪੈ ਜੂਗੀ ਜਾਂ ਕੁਛ ਹੋ ਜੂਗਾ। ਅਤੇ ਇਸ ਤਰੀਕੇ ਨਾਲ ਜੀ ਆਪਾਂ ਪ੍ਰੈਸ ਕਰਕੇ ਇਹਨੂੰ ਪੱਕਾ ਕਰਤਾ। ਤੁਸੀਂ ਦੇਖ ਸਕਦੇ ਹੋ ਜੀ ਗਲੇ ਦੀ ਜਿਹੜੀ ਸ਼ੇਪ ਹੈ ਅਤੇ ਗਲਾ ਜਿਹੜਾ ਜੜਿਆ ਹੋਇਆ ਬਹੁਤ ਸੋਹਣਾ ਲੱਗ ਰਿਹਾ ਹੈਗਾ। ਇਹ ਆਪਾਂ ਤੁਹਾਨੂੰ ਸਿੱਧੇ ਪਾਸਿਓਂ ਵੀ ਦਿਖਾ ਰਹੇ ਹਾਂਗੇ। ਬਾਕੀ ਪ੍ਰੈਸ ਨਾਲ ਤਾਂ ਜੀ ਫਿਨਿਸ਼ਿੰਗ ਵੀ ਜੇ ਥੋੜ੍ਹਾ ਬਹੁਤਾ ਆਪਾਂ ਨੂੰ ਲੱਗਦਾ ਵੀ ਹੁੰਦਾ ਨਾ, ਤਾਂ ਆਪਾਂ ਪ੍ਰੈਸ ਨਾਲ ਜੇਕਰ ਵੀ ਪੇਸਟ ਕਰਨ ਤੋਂ ਵੀ ਬਾਅਦ ਆਪਾਂ ਚੰਗੀ ਤਰ੍ਹਾਂ ਪ੍ਰੈਸ ਮਾਰਤੀ, ਹੁਣ ਆਪਾਂ ਨੂੰ ਪਤਾ ਲੱਗ ਗਿਆ ਵੀ ਆਪਣੇ ਗਲੇ 'ਚ ਕੋਈ ਵੀ ਘਾਟ ਨਹੀਂ ਹੈਗੀ। ਅਤੇ ਹੁਣ ਆਪਾਂ ਨੇ ਇਹ ਜਾਲੀ ਵਾਲੀ ਲੈਸ ਲੈ ਲਈ ਜੀ, ਇਹਦੇ ਨਾਲ ਆਪਾਂ ਨਾਪ ਲਾਂਗੇ। ਗਲੇ ਦੀ ਸਾਈਡ ਨਾਪ ਲਿਓ ਤੁਸੀਂ ਇੱਕ ਸਾਈਡ ਤੋਂ ਵੀ ਕਿੰਨੀ ਲੰਬੀ ਪੱਟੀ ਚਾਹੀਦੀ ਹੈ। ਇਹ ਜਿਹੜੀ ਪੱਟੀ ਹੈਗੀ ਇਹ 2.5 ਤੋਂ 3 ਇੰਚ ਚੌੜੀ ਚਾਹੀਦੀ ਹੈ ਜੀ ਆਪਾਂ ਨੂੰ। ਲੰਬੀ ਤੁਸੀਂ ਆਪਣਾ ਗਲਾ ਨਾਪ ਲਿਓ ਜੀ ਵੀ 8 ਇੰਚ ਲੰਬੀ ਪੱਟੀ ਚਾਹੀਦੀ ਹੈ ਕਿ 9 ਇੰਚ ਚਾਹੀਦੀ ਹੈ। ਉਸ ਦੇ ਹਿਸਾਬ ਨਾਲ ਤੁਸੀਂ 1.5 ਇੰਚ ਵਧਾ ਕੇ ਪੱਟੀ ਰੱਖ ਲਿਓ, ਕਿਉਂਕਿ ਜੇਕਰ ਪੱਟੀ ਬਾਅਦ 'ਚੋਂ ਘੱਟ ਜੇ ਵੀ ਫਿਰ ਉਹਦਾ ਆਪਾਂ ਨੂੰ ਦਿੱਕਤ ਆਉਂਦੀ ਹੈ ਵੀ ਵਧੇ ਦਾ ਕੋਈ ਫਾਇਦਾ ਵੀ ਕੋਈ ਨੁਕਸਾਨ ਨਹੀਂ ਹੈਗਾ, ਆਪਾਂ ਇੰਚ 2 ਇੰਚ ਕੱਪੜਾ ਕੱਟ ਸਕਦੇ ਆਂਗੇ। ਅਤੇ ਇਸ ਤਰੀਕੇ ਨਾਲ ਜੀ ਆਪਾਂ ਇਹਦੀਆਂ ਪੱਟੀਆਂ ਕੱਟ ਲਾਂਗੇ।
ਪੱਟੀਆਂ ਕੱਟਣ ਤੋਂ ਬਾਅਦ ਤੁਸੀਂ ਪੇਸਟਿੰਗ ਵੀ ਭਰ ਸਕਦੇ ਹੋ ਜੀ। ਮੈਂ ਤਾਂ ਪੇਸਟਿੰਗ ਭਰੂੰਗੀ ਵੀ ਚਲੋ ਕਈ ਵਾਰੀ ਇਹ ਹੁੰਦਾ ਵੀ ਆਪਣੇ ਕੋਲ ਪੇਪਰ ਪੇਸਟਿੰਗ ਨਹੀਂ ਵੀ ਹੁੰਦੀ ਜਾਂ ਜ਼ਿਆਦਾ ਹਾਰਡ ਜਿਹਾ ਕੱਪੜਾ ਹੁੰਦਾ, ਫਿਰ ਤੁਸੀਂ ਪੱਟੀ ਨਾ ਵੀ, ਚਾਹੇ ਪੇਸਟਿੰਗ ਨਾ ਵੀ ਭਰਿਓ, ਪੱਟੀ ਐਵੇਂ ਸੋਹਣੀ ਲੱਗ ਜਾਂਦੀ ਹੈਗੀ। ਜੇਕਰ ਤੁਸੀਂ ਹਾਰਡ ਜਿਹੀ ਪੱਟੀ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਪੇਸਟਿੰਗ ਜ਼ਰੂਰ ਭਰ ਲਿਓ। ਮੈਂ ਪੇਪਰ ਪੇਸਟਿੰਗ ਭਰੂੰਗੀ ਜੀ ਇਸ ਦੇ ਵਿੱਚ। ਹੁਣ ਆਪਾਂ ਇਸੇ ਦੇ ਪੱਟੀਆਂ ਦੇ ਹਿਸਾਬ ਨਾਲ ਪੇਪਰ ਪੇਸਟਿੰਗ ਹੈ ਜਿਹੜੀ ਕਟਿੰਗ ਕਰ ਲੈਣੀ ਹੈ। ਇਸ ਤੋਂ ਬਾਅਦ ਇਹਨੂੰ ਪ੍ਰੈਸ ਨਾਲ ਪੇਸਟ ਕਰ ਲੈਣਾ ਗਾ। ਫਿਰ ਆਪਾਂ ਇਹਨੂੰ ਫੋਲਡ ਕਰਾਂਗੇ ਜੀ। ਆਪਾਂ ਜਿਹੜੀਆਂ ਇਹ ਪੱਟੀਆਂ ਨੇ 0.75 ਇੰਚ ਦੀ ਪੱਟੀ ਰੱਖਾਂਗੇ ਜੀ। ਇੰਚ ਦੀ ਵੀ ਰੱਖ ਸਕਦੇ ਹਾਂ, ਪਰ ਇਸ ਤੋਂ ਜ਼ਿਆਦਾ ਚੌੜੀ ਪੱਟੀ ਆਪਾਂ ਨਹੀਂ ਰੱਖਾਂਗੇ, ਕਿਉਂਕਿ ਇੰਚ ਤੋਂ ਚੌੜੀ ਪੱਟੀ ਤੇ ਫਿਰ ਬਾਕੀ ਇਹ ਜਾਲੀ ਵਾਲੀ ਲੈਸ ਹੋ ਜੂਗੀ, ਫਿਰ ਜ਼ਿਆਦਾ ਚੌੜੀ ਵਧੀਆ ਨਹੀਂ ਲੱਗਦੀ। ਨੋਰਮਲ ਜੀ ਇੰਚ ਕੁ ਚੌੜੀ ਵੀ ਪੱਟੀ ਹੈ ਜਿਹੜੀ 0.75 ਇੰਚ ਚੌੜੀ ਵਧੀਆ ਲੱਗਦੀ ਹੈਗੀ, ਜ਼ਿਆਦਾ ਚੌੜੀ ਪੱਟੀ ਵੀ ਨਹੀਂ ਸੋਹਣੀ ਲੱਗਦੀ ਹੈਗੀ। ਜੇਕਰ ਤੁਸੀਂ ਜ਼ਿਆਦਾ ਚੌੜੀ ਪੱਟੀ ਲਾਉਣਾ ਚਾਹੁੰਦੇ ਹੋ ਤਾਂ ਫਿਰ ਤੁਸੀਂ ਗਲੇ ਦੀ ਜਿਹੜੀ ਚੌੜਾਈ ਹੈ ਉਹ ਥੋੜ੍ਹੀ ਜਿਹੀ ਤੁਹਾਨੂੰ ਵੱਧ ਰੱਖਣੀ ਪਊਗੀ। ਮੈਂ 0.75 ਇੰਚ ਦੇ ਹਿਸਾਬ ਨਾਲ ਹੀ ਗਲੇ ਦੀ ਚੌੜਾਈ ਰੱਖੀ ਹੈ ਜੀ। ਪਹਿਲਾਂ ਆਪਾਂ ਇਹ ਪੱਟੀਆਂ ਦਾ ਸੈਂਟਰ ਕਰ ਦਾਂਗੇ ਜੀ। ਸੈਂਟਰ ਕਰਨ ਤੋਂ ਬਾਅਦ ਆਪਾਂ ਇਹਦੀਆਂ ਦੋਨੋਂ ਸਾਈਡਾਂ ਨੇ ਜਿਹੜੀਆਂ ਅੰਦਰ ਫੋਲਡ ਕਰ ਲਾਂਗੇ। ਜਿਹੜੀਆਂ ਦੋਨੋਂ ਸਾਈਡਾਂ ਫੋਲਡ ਕਰਨੀਆਂ ਨੇ, ਇਹ ਤੁਹਾਡੀਆਂ ਬਰਾਬਰ ਹੋਣੀਆਂ ਚਾਹੀਦੀਆਂ ਨੇ, ਵੀ ਕੋਈ ਵੱਧ ਘੱਟ ਨਹੀਂ ਹੋਣੀ ਚਾਹੀਦੀ ਸਾਈਡ, ਵੀ ਇਹ ਨਾ ਹੋਵੇ ਵੀ ਉੱਪਰ ਵਾਲੀ ਸਾਈਡ ਘੱਟ ਹੈ, ਨੀਚੇ ਵਾਲੀ ਵੱਧ ਹੈ, ਵੀ ਉਹ ਵੀ ਆਪਣੀ ਜਾਲੀ ਵਿੱਚ ਦੀ ਦਿਸੂਗੀ, ਫਿਰ ਭੈੜੀ ਲੱਗਦੀ ਹੈਗੀ। ਇਹ ਜਾਲੀ ਹੈ ਜਿਹੜੀ ਇੰਚ ਤੋਂ ਵੱਧ ਚੌੜੀ ਹੈਗੀ। ਤੁਸੀਂ ਐਦੂੰ ਘੱਟ ਚੌੜੀ ਵੀ ਆਉਂਦੀ ਹੈ ਜੀ, ਤੁਸੀਂ ਉਹ ਵੀ ਲੈ ਸਕਦੇ ਹੋ। ਇਹ ਦੇਖ ਸਕਦੇ ਹੋ ਜੀ ਤੁਸੀਂ, ਸੂਤ ਭਰ ਇੰਚ ਤੋਂ ਘੱਟੇ ਹੈਗੀ ਇਹ ਜਿਹੜੀ ਪੱਟੀ ਹੈ। ਪਹਿਲਾਂ ਆਪਾਂ ਉੱਪਰਲੀ ਸਾਈਡ ਫੋਲਡ ਕਰਕੇ ਇਹਦੀ ਕਰੀਜ ਬਣਾ ਲਾਂਗੇ ਜੀ, ਫਿਰ ਨੀਚੇ ਵਾਲੀ ਸਾਈਡ ਦੀ ਜਿਹੜੀ ਫੋਲਡ ਕਰਾਂਗੇ ਉਹਦੀ ਕਰੀਜ ਬਣਾ ਕੇ ਆਪਣੀਆਂ ਜਿਹੜੀਆਂ ਪੱਟੀਆਂ ਨੇ ਤਿਆਰ ਹੋ ਗਈਆਂ। ਇਹਦੇ ਸੈਂਟਰ ਵਿੱਚ ਆਪਾਂ ਜਾਲੀ ਵਾਲੀ ਲੈਸ ਰੱਖ ਕੇ ਸਿਲਾਈ ਮਾਰ ਦਾਂਗੇ। ਇਹ ਤੁਹਾਨੂੰ ਮੈਂ ਅੱਗੇ ਵੀਡੀਓ ਦੇ ਵਿੱਚ ਦਿਖਾਉਂਗੀ ਜੀ। ਜੇਕਰ ਤੁਸੀਂ ਇਸੇ ਤਰ੍ਹਾਂ ਨਵੇਂ-ਨਵੇਂ ਗਲਿਆਂ ਦੇ ਡਿਜ਼ਾਈਨ ਦੇਖਣਾ ਚਾਹੁੰਦੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਹ ਦੇਖੋ ਜੀ ਤੁਸੀਂ, ਤੁਹਾਨੂੰ ਧਿਆਨ ਨਾਲ ਵੀ ਜਿਹੜੀਆਂ ਪੱਟੀਆਂ ਨੇ ਆਪਾਂ ਬਹੁਤ ਸੋਹਣੀਆਂ ਫੋਲਡ ਹੋ ਰਹੀਆਂ ਨੇ। ਕਾਟਨ ਦੇ ਕੱਪੜੇ ਤੇ ਤਾਂ ਐਵੇਂ ਫਿਨਿਸ਼ਿੰਗ ਬਹੁਤ ਜ਼ਿਆਦਾ ਆਉਂਦੀ ਹੈਗੀ ਜੀ। ਬਾਕੀ ਅੱਜ ਕੱਲ੍ਹ ਟਰੈਂਡ ਹੀ ਚੱਲ ਰਿਹਾ ਜੀ, ਹਰ ਕੋਈ ਪ੍ਰਿੰਟਡ ਸੂਟ ਹੋਵੇ, ਚਾਹੇ ਵਰਕ ਵਾਲਾ ਹੋਵੇ, ਚਾਹੇ ਕਿਵੇਂ ਦਾ ਵੀ ਹੋਵੇ, ਹਰੇਕ ਸੂਟ 'ਤੇ ਵੀ ਲੈਸਾਂ ਨਾਲ ਡਿਜ਼ਾਈਨ ਬਣਾ ਕੇ ਬਹੁਤ ਸੋਹਣਾ ਵੀ ਜਿਹੜਾ ਸੂਟ ਹੈ ਉਹ ਬਣ ਜਾਂਦਾ ਗਾ। ਬਸ ਥੋੜ੍ਹੀ ਜਿਹੀ ਮਿਹਨਤ ਜ਼ਿਆਦਾ ਲੱਗਦੀ ਹੈ ਜੀ।
ਇਹ ਦੇਖੋ ਜੀ, ਪੱਟੀਆਂ ਆਪਣੀਆਂ ਜਿਹੜੀਆਂ ਬਣ ਗਈਆਂ। ਇਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਜਾਲੀ ਵਾਲੀ ਲੈਸ ਰੱਖ ਕੇ, ਤੁਸੀਂ ਨਾ ਤਾਂ ਲੈਸ ਨੂੰ ਖਿੱਚਣਾ ਗਾ, ਨਾ ਪੱਟੀ ਨੂੰ ਖਿੱਚਣਾ, ਸਿਰਫ ਨੋਰਮਲ ਹੱਥ ਨਾਲ ਆਪਾਂ ਨੇ ਜਿਹੜੀ ਇਹ ਲੈਸ ਹੈ ਇਹਦੀ ਸਿਲਾਈ ਲਾਉਣੀ ਹੈਗੀ। ਜੇਕਰ ਤੁਸੀਂ ਲੈਸ ਖਿੱਚ ਲਈ ਤਾਂ ਪੱਟੀ ਜਿਹੜੀ ਹੈ ਉਹ ਲੂਜ਼ ਰਹਿ ਜੂਗੀ। ਜੇਕਰ ਤੁਸੀਂ ਪੱਟੀ ਵੀ ਲੈਸ ਜ਼ਿਆਦਾ ਲੂਜ਼ ਛੱਡਤੀ ਤਾਂ ਜਿਹੜੀ ਪੱਟੀ ਆ ਉਹਨੂੰ ਖਿੱਚ ਪੈਣੀ ਸ਼ੁਰੂ ਹੋ ਜੂਗੀ। ਵੀ ਬਸ ਇਸ ਚੀਜ਼ ਦਾ ਧਿਆਨ ਰੱਖਿਓ ਜੀ, ਆਰਾਮ ਨਾਲ ਹਲਕੇ ਹੱਥਾਂ ਨਾਲ ਜਿਹੜੀ ਤੁਸੀਂ ਇਹ ਲੈਸ ਹੈ ਇਹ ਰੱਖਣੀ ਹੈ ਅਤੇ ਇਹਦੇ ਵਿੱਚ ਸਿਲਾਈ ਮਾਰ ਕੇ ਇਸ ਤੋਂ ਬਾਅਦ ਆਪਾਂ ਨੇ ਗਲੇ ਨਾਲ ਇਹਨੂੰ ਜੜ ਲੈਣਾ ਗਾ। ਇਹ ਦੇਖੋ ਜੀ, ਇਹ ਪੱਟੀਆਂ ਆਪਣੀਆਂ ਤਿਆਰ ਹੋ ਗਈਆਂ। ਹੁਣ ਆਪਾਂ ਇਹਨਾਂ ਨੂੰ ਗਲੇ ਨਾਲ ਜੜਾਂਗੇ। ਇੱਕ ਸਾਈਡ ਤੋਂ ਆਪਾਂ ਇਹ ਜਿਹੜੀਆਂ ਪੱਟੀਆਂ ਵਾਲੀ ਸਾਈਡ ਹੈ ਇਹ ਅੰਦਰ ਆ ਜੂਗੀ ਅਤੇ ਜਾਲੀ ਵਾਲੀ ਸਾਈਡ ਆਪਣੀ ਗਲੇ ਨਾਲ ਜਿਹੜਾ ਆਪਾਂ ਪਹਿਲਾਂ ਬਣਾਇਆ ਸੀ ਉਹਦੇ ਨਾਲ ਲੱਗ ਜੂਗੀ। ਇਸ ਤਰੀਕੇ ਨਾਲ ਜੀ ਇਹ ਆਪਣੀਆਂ ਜਿਹੜੀਆਂ ਪੱਟੀਆਂ ਨੇ ਉਹ ਰੱਖੀਆਂ ਜਾਣਗੀਆਂ ਅਤੇ ਆਪਣਾ ਗਲਾ ਬਸ ਬਣ ਕੇ ਤਿਆਰ ਹੈ ਜੀ। ਇਹ ਬਸ ਸਿਰਫ ਆਪਾਂ ਨੇ ਧਿਆਨ ਦੇਣਾ ਵੀ ਆਪਣੀਆਂ ਪੱਟੀਆਂ ਟੇਢੀਆਂ ਨਾ ਜਾਣ ਅਤੇ ਲੈਸ ਜਿਹੜੀ ਹੈ ਉਹ ਨਾ ਖਿੱਚ, ਉਹਨੂੰ ਖਿੱਚ ਪਵੇ ਅਤੇ ਨਾ ਲੂਜ਼ ਹੋਵੇ। ਇਹ ਚੀਜ਼ ਦਾ ਧਿਆਨ ਤੁਸੀਂ ਰੱਖਣਾ। ਅਤੇ ਹੁਣ ਜਿਹੜੀ ਆਪਾਂ ਨੂੰ ਲੱਗਦਾ ਸੀ ਵੀ ਗਲੇ ਦੀ ਚੌੜਾਈ ਜ਼ਿਆਦਾ ਗੀ, ਉਹ ਵੀ ਨੋਰਮਲ ਹੋ ਗਈ ਜੀ, ਉਹੀ 5, 5.25 ਜਿਹੜਾ ਆਪਣੇ ਗਲੇ ਦੀ ਚੌੜਾਈ ਰਹਿ ਗਈ। ਅਤੇ ਇਸ ਤੋਂ ਬਾਅਦ ਜੇ ਤੁਸੀਂ ਜ਼ਿਆਦਾ ਚੌੜਾ ਗਲਾ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਜਿਹੜੀ ਮੈਂ 4 ਇੰਚ ਕੱਟਿਆ ਸੀ, ਤੁਸੀਂ 5 ਵੀ ਕੱਟ ਸਕਦੇ ਹੋ, ਜਿਹੜਾ ਮੈਂ ਵੀ ਸ਼ੇਪ ਬਣਾਇਆ ਸੀਗਾ। ਜੇਕਰ ਤੁਹਾਨੂੰ ਫੇਰ ਵੀ ਦਿੱਕਤ ਆਉਂਦੀ ਹੈ ਵੀ ਸਿਲਾਈ ਨਾਲ ਆਪਣੇ ਤੋਂ ਇਹ ਲੈਸ ਸੈੱਟ ਨਹੀਂ ਆਉਣੀ, ਤਾਂ ਤੁਸੀਂ ਲੈਸ 'ਤੇ ਫੈਵੀਕੋਲ ਲਾ ਕੇ ਉੱਤੇ ਪ੍ਰੈਸ ਲਾ ਕੇ ਪਹਿਲਾਂ ਇਹਨੂੰ ਕੱਚਾ ਵੀ ਕਰ ਸਕਦੇ ਹੋ, ਤਾਂ ਵੀ ਤੁਸੀਂ ਸੂਟ ਬਣਾ ਸਕਦੇ।